6 ਸਾਡਾ ਹੋਇਆ ਸੀਗਾ 6/1/24 ਨੂੰ 392 34 IPC arms act ਦੇ ਤਹਿਤ ਜਿਹੜਾ ਸਦਰ ਪੁਲਿਸ ਸਟੇਸ਼ਨ ਦੇ ਵਿੱਚ ਜਿਹੜਾ ਅਸੀਂ ਦਰਜ ਕੀਤਾ ਸੀਗਾ।
ਲਾ ਨਾ ਯਾਰ, ਮੈਨੂੰ ਨਾ ਲਾ ਮਾਂ ਚੁੱਕ ਲਾ।
ਇਹਦੇ ਨਾਲ ਬੜੀ ਸੈਂਸੇਸ਼ਨਲ ਹੋਈ ਸੀ ਕਿ SBI ਦੀ ਬ੍ਰਾਂਚ ਹੈ ਬਟਾਲਾ ਰੋਡ ਦੇ ਉੱਪਰ, ਜਿਹਦੇ ਦਿਨ ਦਿਹਾੜੇ ਜਿਹੜਾ ਸੀਗਾ ਪਿਸਤੌਲ ਦਿਖਾ ਕੇ ਜਿਹੜਾ 70-80 ਹਜ਼ਾਰ ਰੁਪਇਆ ਜਿਹੜਾ ਸੀਗਾ ਉਹਦਾ ਜਿਹੜਾ ਸੀਗਾ ਡਾਕਾ ਮਾਰ ਲਿਆ ਗਿਆ ਸੀਗਾ।
ਮੈਨੂੰ ਨਾ ਲਾ ਯਾਰ।
ਸੋ ਇਮੀਡੀਏਟਲੀ ਇਸ ਚੀਜ਼ ਨੂੰ ਸੰਜੀਦਗੀ ਨਾਲ ਲੈਂਦੇ ਹੋਏ ਸਾਡੇ ਸੀਪੀ ਸਾਹਿਬ ਉਹਨਾਂ ਨੇ, ਸਰਦਾਰ ਗੁਰਪ੍ਰੀਤ ਸਿੰਘ ਭੁੱਲਰ, ਉਹਨਾਂ ਨੇ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਬਣਾਈ ਸੀਗੀ, ਮੇਰੀ ਆਪਣੀ ACP north Surinder Khosa ਦੀ ਔਰ SHO ਸਦਰ ਦੀ, ਨਾਲ CIA team ਸੀ। ਔਰ ਅਸੀਂ ਇਹ ਤਿੰਨੇ ਇਹਦੇ ਵਿੱਚ ਜਿਹੜੇ ਸੀਗੇ ਤਿੰਨੇ ਦੋਸ਼ੀ ਜਿਹੜੇ ਹੈਗੇ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ, ਜਿਨ੍ਹਾਂ ਦਾ ਨਾਮ ਹੈਗਾ ਜੋਬਨਪ੍ਰੀਤ ਸਿੰਘ ਤੇ ਗੁਰਦਾਸ ਸਿੰਘ ਤੇ ਧਰਮਿੰਦਰ ਸਿੰਘ। ਇਹ ਜਿਹੜਾ ਜੋਬਨਜੀਤ ਹੈਗਾ ਤੇ ਜਿਹੜਾ ਗੁਰਦਾਸ ਸਿੰਘ ਹੈਗਾ, ਇਹ ਜਿਹੜਾ ਹੈਗਾ ਹੋਟਲ 'ਚ ਕੰਮ ਕਰਦੇ ਆ, ਤੇ ਦੂਸਰਾ ਜਿਹੜਾ ਧਰਮਿੰਦਰ ਸਿੰਘ ਹੈਗਾ ਇਹ ਮੇਨ ਅਕਿਊਜ਼ਡ ਹੈ। ਗੁਰਦਾਸ ਤੇ ਇੱਕ ਪਹਿਲਾਂ ਵੀ ਪਰਚਾ ਇਹਦਾ ਪਹਿਲਾਂ ਵੀ ਲੁੱਟ ਖੋਹ ਦਾ ਪਰਚਾ ਦਰਜ ਹੋਇਆ ਹੋਇਆ ਇਹਦੇ ਉੱਤੇ। ਔਰ ਇਸ ਮੁਕੱਦਮੇ ਦੇ ਵਿੱਚ ਜਿਹੜਾ ਅਸੀਂ ਵਰਤਿਆ ਗਿਆ ਸੀਗਾ ਮੌਕੇ ਦੇ ਉੱਤੇ ਜਿਹੜਾ ਸੀਗਾ ਆਪਣਾ 315 ਬੋਰ ਦਾ ਪਿਸਟਲ, ਉਹ ਵੀ ਰਿਕਵਰ ਕਰ ਲਿਆ, ਰਿਵਾਲਵਰ ਵੀ ਕਰ ਲਿਆ ਔਰ ਇੱਕ ਦਾਤਰ ਵੀ ਕਰ ਲਿਆ ਇਹਨਾਂ ਜਿਹੜੇ।
ਇਹਨਾਂ ਤੇ ਇੱਕੋ ਵਿਅਕਤੀ ਤੇ ਪਹਿਲੇ ਮੁਕੱਦਮਾ ਦਰਜ ਹੈ, ਬਾਕੀ ਦੋ?
ਹਾਂ, ਇਹਨਾਂ ਦੇ ਇੱਕੋ ਜਿਹੜਾ ਹੈਗਾ ਗੁਰਦਾਸ, ਉਹਦੇ ਉੱਤੇ ਹੀ ਜਿਹੜਾ ਹੈਗਾ ਛੇਹਰਟੇ ਦੇ ਵਿੱਚ ਜਿਹੜਾ ਹੈਗਾ ਪਰਚਾ ਦਰਜ ਹੈ, ਬਾਕੀਆਂ ਦੇ ਅਜੇ ਨਹੀਂ ਪਰਚਾ ਦਰਜ।
ਸਰ, ਲੁੱਟ ਕਿੰਨੇ ਦੀ ਕੀਤੀ ਗਈ ਜੀ ਬੈਂਕ ਦੇ ਵਿੱਚ ਇਹਨਾਂ ਕੋਲ?
ਜਿਹੜਾ ਜੋਬਨਪ੍ਰੀਤ ਸਿੰਘ ਹੈਗਾ ਇਹ ਅਜਨਾਲਾ ਥਾਣਾ ਜਿਹੜਾ ਹੈਗਾ ਅਜਨਾਲਾ ਦਿਹਾਤੀ ਦਾ ਰਹਿਣ ਵਾਲਾ ਹੈਗਾ, ਗੁਰਦਾਸ ਜਿਹੜਾ ਹੈਗਾ ਗੁਰੂ ਕੀ ਵਡਾਲੀ ਛੇਹਰਟੇ ਦਾ ਹੈਗਾ, ਤੇ ਧਰਮਿੰਦਰ ਜਿਹੜਾ ਹੈਗਾ ਪ੍ਰੀਤ ਨਗਰ ਬਟਾਲਾ ਰੋਡ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ।
ਸਰ, ਮੇਨ ਦੋਸ਼ੀ ਕੌਣ ਹੈ ਜਿਹਨੇ ਸਾਰਾ ਪਲਾਨ ਕੀਤਾ?
ਦੇਖੋ, ਮੇਨ ਦੋਸ਼ੀ ਜਦ 34 IPC ਲੱਗ ਜਾਂਦੀ ਹੈ ਫਿਰ ਉਹ ਸਾਰੇ all the criminals are equally liable for the crime. ਸੋ ਇਸ ਮੁਤਾਬਕ ਜਿਹੜੇ ਹੈਗੇ ਆ, ਸਾਰੇ ਹੀ ਹੈਗੇ, ਜੇ ਕਿਸੇ ਨੇ ਬਾਹਰ ਰਹਿ ਕੇ ਰੈਕੀ ਕੀਤੀ ਹੈ ਜਾਂ ਕਿਸੇ ਨੇ ਅੰਦਰ ਜਾ ਕੇ, ਉਹ ਸਿਰ 34 ਜਦੋਂ ਸੈਕਸ਼ਨ ਲੱਗ ਜਾਂਦਾ ਫਿਰ ਸਾਰੇ ਕ੍ਰਿਮੀਨਲ ਜਿਹੜੇ ਇਕੁਅਲੀ ਜਿਹੜੇ ਹੈਗੇ ਲਾਇਬਲ।
ਸਰ, ਲੁੱਟ ਕਿੰਨੀ ਕੀਤੀ ਗਈ ਜੀ ਬੈਂਕ ਦੇ ਵਿੱਚ ਇਹਨਾਂ ਦੀ?
ਰਿਕਵਰੀ ਕਿੰਨੀ ਹੋਈ ਸਰ?
ਜਿਹੜੀ 70-80 ਹਜ਼ਾਰ ਰੁਪਇਆ।
ਰਿਕਵਰ ਹੋ ਗਿਆ ਸਰ?
ਉਹ ਉਹਨਾਂ ਨੇ ਜਿਹੜਾ ਪੈਸੇ ਖਰਚਦੇ ਹੈਗੇ ਆ ਥੋੜੀ ਰਿਕਵਰ।
CCTV ਆਈ ਕੋਈ ਸਾਹਮਣੇ ਸਰ?
ਜੀ, CCTV ਆਈ ਹੈ, ਬਟ ਉਹ ਜਿਹੜੀ ਆਪਰੇਸ਼ਨਲ ਡਿਟੇਲਸ ਹੈਗੀਆਂ ਨੇ ਉਹ ਬਾਅਦ ਚ ਤੁਹਾਡੇ ਨਾਲ ਡਿਟੇਲ ਸ਼ੇਅਰ ਕਰਾਂਗੇ।
ਠੀਕ ਹੈ।
ਓਕੇ।